ਉਹ ਯਾਰ, ਇਧਰੋਂ ਲੰਘੇ ਜਾਂਦੇ, ਮਾਲ ਰੋਡ ਤੇ ਵੇਖੀਏ ਪਾਣੀ ਸੁੱਕਿਆ ਕਿ ਨਹੀਂ ਅਜੇ ਤੱਕ। ਸੁਬਾਹ ਦਾ ਮੀਂਹ ਪਿਆ, ਮੇਰੇ ਹਿਸਾਬ ਨਾਲ ਹਜੇ ਤੱਕ ਵੀ ਮਾਲ ਰੋਡ ਤੇ ਪਾਣੀ ਖੜਾ ਹੋਊ, ਕਿਉਂਕਿ ਮੈਂ ਜਦੋਂ 7 ਵਜੇ ਲੰਘਿਆ ਨਾ, ਉਦੋਂ ਪਾਣੀ ਹਜੇ ਹੈਗਾ ਸੀ। ਸਾਰਾ ਵੇਖ ਲੈਂਦੇ ਆ। ਆਹ ਟਰੁੱਥਵੇ ਦਾ ਦਫ਼ਤਰ, ਟਰੁੱਥਵੇ ਦਫ਼ਤਰ ਦੇ ਕੋਲੇ ਤਾਂ ਦੇਖ ਹੈਗਾ ਜੀ। ਉਹ ਤੇਰੀ ਬਾਬੇ, ਇਹ ਤਾਂ ਹਜੇ ਵੀ ਸਮੁੰਦਰ ਬਣਿਆ ਹੋਇਆ। ਇਹ ਦਾ ਲੇਕ ਆਫ ਬਠਿੰਡਾ, ਇਸ ਨੂੰ ਲੇਕ ਆਫ ਬਠਿੰਡਾ ਇਸੇ ਕਰਕੇ ਕਿਹਾ ਜਾਂਦਾ ਕਿ 3-4 ਘੰਟੇ ਮੀਂਹ ਪੈ ਜੇ ਤਾਂ ਇੱਥੇ ਲੇਕਾਂ ਸੜਕਾਂ ਤੇ ਬਣ ਜਾਂਦੀਆਂ। ਇਹ ਜੀ ਮੈਂ ਹਨੂੰਮਾਨ ਚੌਂਕ ਖੜਾ ਹੈ, ਦੇਖੋ ਹੁਣ ਟਾਈਮ ਤਕਰੀਬਨ 9:07 ਹੋ ਚੁੱਕੇ ਆ, ਪਰ ਹਜੇ ਤੱਕ ਵੀ ਮਾਲ ਰੋਡ ਦਾ ਪਾਣੀ ਨਹੀਂ ਖੜਾ। ਦੇਖੋ ਇਹ ਜੋਮੈਟੋ ਵਾਲੇ ਵੀਰ ਮੇਰੇ ਕਿੰਨੇ ਔਖੇ ਹੁੰਦੇ ਨੇ। ਰਿਕਸ਼ੇ ਵਾਲਾ ਵੀਰ ਦੇਖੋ ਕਿਵੇਂ ਆ ਰਿਹਾ। ਤੇ ਇਹਦੇ ਨਾਲ ਪਾਣੀ ਨਾਲ ਭੜਾਸ ਤੇ ਹੁਮਸ ਵੀ ਹੋਏਗੀ, ਰਹਿਣ ਵਾਲਿਆਂ ਨੂੰ ਵੀ ਮੁਸ਼ਕਲ ਹੈ ਔਰ ਲੰਘਣ ਵਾਲਿਆਂ ਨੂੰ ਮੁਸ਼ਕਲ ਤਾਂ ਹੋਈ ਜਾਂਦੀ ਹੈ। ਪਰ ਕਹਿਣ ਦਾ ਮਤਲਬ ਕਿ ਹਰ ਸਾਲ ਯਾਰ ਤਕਰੀਬਨ ਇਹਦਾ ਕੋਈ ਪਲਾਨ ਹੀ ਨਹੀਂ ਬਠਿੰਡਾ। ਕਹਿੰਦੇ ਜਿਵੇਂ ਮੈਂ ਇੱਕ ਗੱਲ ਜੀ ਸੁਣੀ ਹੈ ਕਿ ਜੇ ਕਹਿੰਦੇ ਇਹਨੂੰ ਸੀਵਰੇਜ ਸਿਸਟਮ ਨੂੰ ਸੈੱਟ ਕਰਨਾ ਹੈ ਤਾਂ ਬਠਿੰਡਾ ਢਾਹ ਕੇ ਬਣਾਇਆ ਜਾਣਾ ਚਾਹੀਦਾ ਹੈ। ਹੁਣ ਢਾਹ ਕੇ ਤਾਂ ਸਾਰਾ ਕਿੱਥੋਂ ਬਣੇਗਾ ਜੀ? ਪਰ ਨਵੇਂ ਇੰਜੀਨੀਅਰ, ਨਵੀਂ ਟੈਕਨੋਲੋਜੀ, ਨਵਾਂ ਮਹਿਕਮਾ, ਕੁਛ ਨਾ ਕੁਛ ਤਾਂ ਕਿਸੇ ਦੇ ਵਿੱਚ ਕੁਛ ਹੋਣਾ ਚਾਹੀਦਾ ਹੈ ਕਿ ਉਹ ਇਸ ਮੁਸੀਬਤ ਦਾ ਕੋਈ ਹੱਲ ਲੱਭੇ। ਸਰਕਾਰਾਂ ਵੀ ਬਦਲ ਗਈਆਂ, ਪਰ ਬਠਿੰਡੇ ਦਾ ਇਹ ਲੇਕ ਆਫ ਸਿਟੀ ਬਣ ਜਾਣਾ 3-4 ਘੰਟੇ ਦੀ ਬਾਰਿਸ਼ ਨਾਲ, ਇਹ ਸੈੱਟ ਨਹੀਂ ਹੋ ਰਿਹਾ। ਮੈਂ ਤੁਹਾਡਾ ਆਪਣਾ DDS news ਤੋਂ ਗੋਪੀ ਜੀਰੇਵਾਲਾ ਹਾਜ਼ਰ ਹਾਂ ਜੀ। ਤਾਜ਼ਾ ਅਪਡੇਟ, ਕਿਉਂਕਿ ਸਵੇਰ ਦੀ ਖਬਰ ਤਾਂ ਚੱਲ ਹੀ ਰਹੀ ਹੈ, ਤੁਸੀਂ ਚੈਨਲ ਤੇ ਦੇਖ ਰਹੇ ਹੋ, ਪਰ ਆ ਜਦੋਂ ਮੈਂ ਇੱਧਰ ਕੁਦਰਤੀ ਇੱਕ ਸਬੱਬ ਬਣਿਆ ਆਉਣ ਦਾ, ਦੇਖਿਆ ਕਿ ਮਾਲ ਰੋਡ ਤੇ ਹਜੇ ਤੱਕ ਵੀ ਪਾਣੀ ਉਸੇ ਤਰ੍ਹਾਂ ਹੀ ਵਿਸ਼ਾਲ ਰੂਪ, ਵਿਕਰਾਲ ਰੂਪ ਲਈ ਬੈਠਾ ਹੈ। ਜੇ ਮੈਂ ਫਾਸਟ ਵੇ ਦੇ, ਟਰੁੱਥ ਵੇ, ਸੌਰੀ, ਟਰੁੱਥ ਵੇ ਦੇ ਦਫ਼ਤਰ ਦੇ ਕੋਲੋਂ ਖੜ੍ਹ ਕੇ ਵੀਡੀਓ ਸ਼ੂਟ ਕਰ ਰਿਹਾ। ਹਨੂੰਮਾਨ ਜੀ ਦੀ ਮੂਰਤੀ ਦਿਖ ਰਹੀ ਹੈ ਸਾਹਮਣੇ, ਹਨੂੰਮਾਨ ਚੌਂਕ ਦਿਖ ਰਿਹਾ। ਤੇ ਦੇਖੋ ਕਿਵੇਂ ਬਾਰਿਸ਼ ਦੇ ਨਾਲ ਹਜੇ ਵੀ ਉਵੇਂ ਹੀ ਆਲਮ ਬਣਿਆ ਹੋਇਆ। ਮੈਂ ਹੁਣ ਕੁਝ ਜ਼ਿਆਦਾ ਨਾ ਕਹਿੰਦਾ ਹੋਇਆ ਵੀਡੀਓ ਬੰਦ ਕਰ ਰਿਹਾ। ਇਹੋ ਜਿਹੇ ਹਾਲਾਤਾਂ ਵਿੱਚ ਵਿਦੇਸ਼ਾਂ ਵਿੱਚ ਮੈਂ ਸੁਣਿਆ ਕਿ ਜਿਹੜੀ ਪੁਲਿਸ ਹੈ, ਉਹ ਲੋਕਾਂ ਦੀ ਹੈਲਪ ਲਈ ਤਤਪਰ ਰਹਿੰਦੀ ਹੈ, ਹਾਜ਼ਰ ਰਹਿੰਦੀ ਹੈ। ਪਰ ਜਿਵੇਂ ਇਸ ਤਰ੍ਹਾਂ ਦੇ ਹਾਲਾਤ ਨੇ ਪਾਣੀ ਵਾਲੇ ਮਾਲ ਰੋਡ ਦੇ ਉੱਤੇ ਜਾਂ ਹਨੂੰਮਾਨ ਚੌਂਕ ਦੇ ਵਿੱਚ, ਹਨੂੰਮਾਨ ਔਰ ਦੇਵ ਜੀ ਦੀ ਮੂਰਤੀ ਨੂੰ ਤੁਹਾਨੂੰ ਦਿਖਾ ਦਿਆਂ। ਹਨੂੰਮਾਨ ਜੀ ਨੂੰ ਸਲਾਮ। ਔਰ ਇਹ ਦੇਖੋ ਵੀ, ਇਹ ਜਿਵੇਂ ਉਹ ਦੇਖੋ ਸਾਹਮਣੇ ਪਾਣੀ ਦੇ ਵਿੱਚ ਜੇ ਕੋਈ ਹਾਦਸਾ ਹੋ ਜਾਏ ਜਾਂ ਕੋਈ ਗੱਲਬਾਤ ਹੋ ਜਾਏ, ਉਸ ਲਈ ਪੁਲਿਸ ਮੁਲਾਜ਼ਮ ਵੀ ਕੋਈ ਇਸ ਵੇਲੇ ਹਾਜ਼ਰ ਨਹੀਂ ਹੈ। 9 ਵੱਜ ਕੇ 7 ਮਿੰਟ ਤੇ ਇਹ ਵੀਡੀਓ ਮੈਂ ਬਣਾ ਰਿਹਾ ਔਰ ਸਾਕਸ਼ਾਤ ਹਨੂੰਮਾਨ ਜੀ ਇਸ ਚੀਜ਼ ਦੇ ਗਵਾਹ ਨੇ ਕਿ ਦੇਖੋ ਕੀ ਹਾਲਤ ਨੇ। ਉਧਰੋਂ ਕੁਝ ਪ੍ਰਸ਼ਾਸਨ ਨੇ ਕੰਮ ਵੀ ਇਹੋ ਜਿਹਾ ਕਰ ਰੱਖਿਆ ਹੈ ਕਿ ਵਿਹੜੇ ਕਹਿੰਦੇ ਕਹਿੰਦੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਆ ਦੇਖੋ, ਹਨੇਰਾ ਹੋਣ ਕਾਰਨ ਕੋਈ ਦਿਖ ਨਹੀਂ ਰਿਹਾ, ਪਰ ਫਿਰ ਵੀ ਇਹ ਇੰਟਰਲੌਕ ਪੱਟ ਕੇ ਸਾਰੀਆਂ ਸੜਕ ਦੇ ਉੱਪਰ ਸਿੱਟ ਰੱਖੀਆਂ ਨੇ, ਜਿਹਦੇ ਕਾਰਨ ਹਨੇਰੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ, ਪਾਣੀ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ, ਜਾਂ ਬਾਰਿਸ਼ ਦੇ ਦਿਨਾਂ ਵਿੱਚ ਇਹ ਕੀਤਾ ਹੋਇਆ ਕੰਮ ਕਿੰਨਾ ਕੁ ਵਧੀਆ ਲੱਗੇਗਾ ਜਾਂ ਕਿੰਨਾ ਕੁ ਨੇਪਰੇ ਚੜ੍ਹ ਜਾਏਗਾ। ਸੋ ਮੈਂ ਇੱਧਰ ਹਨੂੰਮਾਨ ਚੌਂਕ ਤੋਂ ਫੌਜੀ ਚੌਕ ਵੱਲ ਜਾਂਦਾ ਹੋਇਆ ਤੁਹਾਨੂੰ ਦਿਖਾ ਰਿਹਾ। ਜਿਵੇਂ ਆ ਦੇਖੋ, ਇੱਟਾਂ ਰੋੜੇ ਪੱਥਰ ਦੇ ਨਾਲ ਪਏ ਹੋਏ, ਪੱਥਰ ਵੱਡੇ ਵੱਡੇ, ਇੰਟਰਲਾਕਿੰਗ। ਇਹ ਰਾਮਾ ਰੋਡ ਸਕੂਲ, ਫੌਜੀ ਚੌਕ। ਇਧਰ ਤੁਹਾਨੂੰ ਮੈਂ ਦਿਖਾ ਦਿਆਂ, ਇਹ ਹਨੂੰਮਾਨ ਚੌਕ ਹੈ। ਮੈਂ DDS news ਤੋਂ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਗੋਪੀ ਜੀਰੇਵਾਲਾ। ਹਾਂ ਦੇਖੋ ਜੀ, ਇਹ ਏਰੀਆ ਇਹੋ ਜਿਹਾ ਹੈ ਕਿ ਜਿੱਥੇ ਬਾਰਿਸ਼ ਹੋਵੇ ਨਾ ਹੋਵੇ, ਇੱਥੋਂ ਪਾਣੀ ਨਹੀਂ ਸੁੱਕਦਾ। ਪੈਟਰੋਲ ਪੰਪ ਹੈ ਦੇਖੋ, ਇਹ ਹਨੂੰਮਾਨ ਚੌਂਕ ਦੇ ਵਿੱਚ ਜਿਹੜਾ, ਉਹਦੇ ਕੋਲੇ ਆਹ ਜਗ੍ਹਾ ਦੇ ਵਿੱਚ ਪਤਾ ਨਹੀਂ ਕੀ ਇੰਨੀ ਨੀਵੀਂ ਚੀਜ਼ ਹੈ ਕਿ ਇਹ ਪਾਣੀ ਸੁੱਕਦਾ ਨਹੀਂ ਹੈ। ਪਾਰਕਿੰਗ ਹੈ, ਬਹੁਤ ਪੁਰਾਣੀ ਬੱਸ ਇੱਥੇ ਸੜੀ ਖੜੀ ਇੱਕ ਨਜ਼ਰ ਆਵੇਗੀ ਤੁਹਾਨੂੰ, ਨਾਲ ਹੀ ਹੋਟਲ ਹੈ। ਉਸੇ ਹੋਟਲ ਵਾਲੇ ਦੇ ਇੱਥੇ ਵੀ ਆ ਦੇਖੋ, ਆ ਗੰਦਗੀ ਪਈ ਰਹਿੰਦੀ ਹੈ। ਮੀਂਹ ਹੋਵੇ ਨਾ ਹੋਵੇ, ਇਹ ਉਹ ਏਰੀਆ ਜਿੱਥੇ ਹਮੇਸ਼ਾ ਪਾਣੀ ਕਿਸੇ ਨਾ ਕਿਸੇ ਕਾਰਨ ਖੜਾ ਹੀ ਰਹਿੰਦਾ ਹੈ।